ਤੁਸੀਂ ਕਹਿ ਰਹੇ ਹੋ ਕਿ ਛੱਲੇ ਪਵਾ ਕੇ ਤੁਸੀਂ ਦਰਦ ਜਿਹੜਾ ਹੈ ਖਤਮ ਕਰ ਦਿੰਦੇ ਹੋ, ਕਿੰਨਾ ਕੁ ਪਰਸੈਂਟ ਇਹ ਗੱਲ ਸੱਚ ਹੈ?
ਆਮ ਲੋਕਾਂ ਨੂੰ ਸਿਹਤ ਬਾਰੇ ਇੰਨਾ ਗਿਆਨ ਹੁੰਦਾ ਹੀ ਨਹੀਂ। ਜਦੋਂ ਬਿਮਾਰੀ ਵੱਧ ਜਾਂਦੀ ਆ ਨਾ, ਉਦੋਂ ਫਿਰ ਉਹ ਹੱਥਾਂ ਪੈਰਾਂ ਦੀ ਮਾਰਦੇ ਨੇ। ਤੇ ਇਹ ਜਦੋਂ ਬੰਦਾ ਚੱਲਦਾ, ਉਹਨੂੰ ਪਤਾ ਤਾਂ ਲੱਗ ਜਾਂਦਾ ਵੀ ਮੈਨੂੰ ਕੀ ਬਿਮਾਰੀ ਹੈ, ਪਰ ਉਹਦਾ ਇਲਾਜ ਕਰਾਉਂਦਾ ਨਹੀਂ ਹੈ ਉਹ। ਹੁਣ ਇਹ ਜਿਹੜੀ ਸਾਡੀ ਬਿਮਾਰੀ ਆ, ਇਸ ਨੂੰ ਕਹਿੰਦੇ ਆ ਰੀਹ ਦਾ ਇਲਾਜ। ਇਹ ਕਮਰ ਦੇ ਦਰਦ ਹੁੰਦਾ, ਗੋਡਿਆਂ ਦਾ ਦਰਦ ਹੁੰਦਾ ਤੇ ਬਾਅਦ ਦੇ ਵਿੱਚ ਅੱਖਾਂ ਤੇ ਵੀ ਅਸਰ ਪੈਂਦਾ, ਸਰਵਾਈਕਲ ਹੋ ਜਾਂਦਾ, ਸੁਣਨੋਂ ਵੀ ਘੱਟ ਦੁੱਖ, ਕਿ ਬੰਦਾ ਰਿੰਗੜ ਕੇ ਤੁਰ ਜਾਂਦਾ ਜਾਂ ਲੰਗ ਮਾਰ ਕੇ ਤੁਰੂ ਜਾਂ ਕਿ ਉਹਦਾ ਸਰੀਰ ਟੇਢਾ ਹੋ ਜੂ ਖੱਬੇ ਪਾਸੇ ਨੂੰ ਜਾਂ ਮੂਹਰਲੇ ਪਾਸੇ ਨੂੰ। ਉਹ ਜਦੋਂ ਮੂਹਰਲੇ ਪਾਸੇ ਨੂੰ ਹੋ ਜਾਂਦਾ ਤਾਂ ਫਿਰ ਉਹ ਬੜਾ ਔਖਾ ਹੋ ਕੇ ਤੁਰਦਾ।
ਜਿਹੜੇ ਛੱਲੇ ਤੁਸੀਂ ਬਣਾਉਂਦੇ ਹੋ, ਆਪ ਬਣਾਉਂਦੇ ਹੋ ਜਾਂ ਫਿਰ ਕਿੱਥੋਂ ਲੈ ਕੇ ਆਉਂਦੇ ਹੋ?
ਕਿ ਉਸ ਜਦੋਂ ਅਸੀਂ ਉਹਨੂੰ exercise ਕਰਾਉਂਦੇ ਹਾਂ ਤਾਂ ਉਹ ਸਾਰੇ ਸਰੀਰ ਨੂੰ ਵਾਈਬ੍ਰੇਟ ਕਰਦਾ। ਨਾੜ ਦੇ ਉੱਤੇ ਅਸੀਂ ਉਹ ਛੱਲਾ ਪਾ ਦਈਦਾ, ਜਦੋਂ ਉਹ ਸੈਰ ਕਰਦਾ ਜਾਂ ਐਕਸਰਸਾਈਜ਼ਾਂ ਕਰਦਾ, ਉਹ ਸਰੀਰ ਵੀ ਉਹਦੇ ਨਾਲ ਹੀ ਸਾਰੀਆਂ ਨਾੜਾਂ ਵਾਈਬ੍ਰੇਟ ਕਰਦੀਆਂ। ਉਹ ਜਦੋਂ ਵਾਈਬ੍ਰੇਟ ਕਰਦੀਆਂ ਤਾਂ ਉਹਦਾ ਜਿਹੜਾ ਖੂਨ ਜੰਮਿਆ ਹੁੰਦਾ ਉਹ ਸਾਰਾ ਤੁਰ ਜਾਂਦਾ, ਬਿਮਾਰੀ ਆਪਣੇ ਆਪ ਹੀ ਠੀਕ ਹੋ ਜਾਂਦੀ।
ਇਲਾਜ ਕਿੰਨੇ ਦਿਨਾਂ ਤੱਕ ਚੱਲਦਾ ਹੈ ਇਹਦਾ?
ਅਸੀਂ ਤਾਂ ਇੱਕ ਵਾਰੀ ਹੱਥ ਲਾਉਣਾ, ਸਿਰਫ 2 ਮਿੰਟ ਜਾਂ 4 ਮਿੰਟ। ਉਹਨੂੰ ਸਾਰੀ ਅਸੀਂ ਪ੍ਰਕਿਰਿਆ ਇੱਥੇ ਲਟਾ ਕੇ ਜਾਂ ਹੋਰ ਕੋਈ ਸਾਰੀ ਫਿਜ਼ੀਕਲ exercise ਉਹਨੂੰ ਸਮਝਾ ਕੇ ਭੇਜ ਦੇਈਦਾ, ਫਿਰ ਉਹ ਆਟੋਮੈਟਿਕ ਹੀ ਕਰਦਾ ਰਹਿੰਦਾ।
ਇਕੱਲੇ ਸਿਰਫ ਛੱਲੇ ਹੀ ਬਣਾ ਕੇ ਦਿੰਦੇ ਹੋ ਕਿ ਨਾਲ ਕੋਈ ਮੈਡੀਸਨ ਵਗੈਰਾ ਵੀ ਦਿੰਦੇ ਹੋ?
ਇਹ ਤੇ ਮੈਡੀਸਨ ਕੋਈ ਕੰਮ ਹੀ ਨਹੀਂ ਕਰਦੀ, ਅਸੀਂ ਬਿਨਾਂ ਮੈਡੀਸਨ ਤੋਂ ਹੀ ਕੰਮ ਕਰਦੇ ਹਾਂ। ਕੋਈ ਵੀ ਮੈਟਰ ਹੈ, ਕੋਈ ਵੀ ਇਨਸਾਨ ਆ, ਹਰੇਕ ਚੀਜ਼ ਦੇ ਵਿੱਚ ਆਪੋ ਆਪਣੇ ਗੁਣ ਤੇ ਤਾਕਤ ਹੁੰਦੀ ਹੈ। ਔਰ ਇਹ ਜਿਹੜੀ ਤਾਰ ਹੈ, ਇਹ ਜਦੋਂ ਅਸੀਂ ਉੱਤੇ ਪਾ ਦਿੰਦੇ ਹਾਂ, ਫਿਰ ਇਹ ਆਪਣਾ ਕੰਮ ਆਪ ਹੀ ਕਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਜੇ ਅੱਜ ਕੱਲ੍ਹ ਦੀ ਜ਼ਿੰਦਗੀ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਆਪਣੀ ਬਿਮਾਰੀਆਂ ਨਾਲ ਬਹੁਤ ਜ਼ਿਆਦਾ ਪਰੇਸ਼ਾਨ ਹੈ। ਕਿਸੇ ਨੂੰ ਕਿਸੇ ਚੀਜ਼ ਦਾ ਦੁੱਖ ਹੈ ਤੇ ਕਿਸੇ ਨੂੰ ਕਿਸੇ ਚੀਜ਼ ਦਾ। ਅੱਜ ਕੱਲ੍ਹ ਦੇ ਜੀਵਨ ਵਿੱਚ ਜਿਵੇਂ ਦਰਦ ਸਾਡੇ ਜੀਵਨ ਦੇ ਵਿੱਚ ਇੱਦਾਂ ਦਾ ਰੋਲ ਅਦਾ ਕਰ ਰਹੇ ਨੇ ਜਿਵੇਂ ਕਿ ਸਾਡੇ ਸਾਹ ਨੇ। ਤੇ ਅੱਜ ਸਾਡੇ ਨਾਲ ਇੱਕ ਬਾਪੂ ਜੀ ਮੌਜੂਦ ਨੇ, ਡਾਕਟਰ ਬਲਵੀਰ ਸਿੰਘ ਜੀ, ਜੋ ਕਿ ਕਹਿੰਦੇ ਨੇ ਛੱਲੇ ਬੰਨ੍ਹ ਕੇ, ਛੱਲੇ ਪਵਾ ਕੇ ਲੋਕਾਂ ਦਾ ਇਲਾਜ ਕਰਦੇ ਨੇ ਤੇ ਉਹਨਾਂ ਦਾ ਦਰਦ ਜਿਹੜਾ ਹੈ ਜਿੰਨਾ ਮਰਜ਼ੀ ਪੁਰਾਣਾ ਹੋਵੇ ਖਤਮ ਕਰ ਦਿੰਦੇ ਨੇ। ਤੇ ਅੱਜ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਪੁੱਛ ਲੈਂਦੇ ਨੇ ਕਿ ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਨੇ ਤੇ ਕਿੱਦਾਂ ਕਿ ਕਿੰਨੀ ਕੁ ਗਾਰੰਟੀ ਦਿੰਦੇ ਨੇ ਕਿ ਛੱਲੇ ਪਵਾ ਕੇ ਇਹ ਜਿਹੜੇ ਦਰਦ ਹੈ ਖਤਮ ਕਰ ਸਕਦੇ ਨੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਬਾਪੂ?
ਬਿਲਕੁਲ ਠੀਕ ਹੈ ਬੀਬੀ ਜੀ, ਐਨ ਫਿੱਟ ਹੈ। ਹਾਂਜੀ।
ਬਾਪੂ ਜੀ, ਜਿਵੇਂ ਛੱਲੇ ਕਹਿੰਦੇ ਵੀ ਦਰਦ ਜਿੰਨਾ ਮਰਜ਼ੀ ਪੁਰਾਣਾ ਤੋਂ ਪੁਰਾਣਾ ਹੋਵੇ, ਤੁਸੀਂ ਕਹਿ ਰਹੇ ਹੋ ਕਿ ਛੱਲੇ ਪਵਾ ਕੇ ਤੁਸੀਂ ਦਰਦ ਜਿਹੜਾ ਹੈ ਖਤਮ ਕਰ ਦਿੰਦੇ ਹੋ, ਕਿੰਨਾ ਕੁ ਪਰਸੈਂਟ ਇਹ ਗੱਲ ਸੱਚ ਹੈ?
ਇਹ ਦਰਅਸਲ ਇਹ ਗੱਲ ਇਹ ਆ ਕਿ ਆਮ ਲੋਕਾਂ ਨੂੰ ਸਿਹਤ ਬਾਰੇ ਇੰਨਾ ਗਿਆਨ ਹੁੰਦਾ ਹੀ ਨਹੀਂ। ਜਦੋਂ ਬਿਮਾਰੀ ਵੱਧ ਜਾਂਦੀ ਆ ਨਾ, ਉਦੋਂ ਫਿਰ ਉਹ ਹੱਥਾਂ ਪੈਰਾਂ ਦੀ ਮਾਰਦੇ ਨੇ। ਅਤੇ ਇਹ ਜਦੋਂ ਬੰਦਾ ਚੱਲਦਾ, ਉਹਨੂੰ ਪਤਾ ਤਾਂ ਲੱਗ ਜਾਂਦਾ ਵੀ ਮੈਨੂੰ ਕੀ ਬਿਮਾਰੀ ਹੈ, ਪਰ ਉਹਦਾ ਇਲਾਜ ਕਰਾਉਂਦਾ ਹੀ ਨਹੀਂ ਹੈ ਉਹ। ਹੁਣ ਇਹ ਜਿਹੜੀ ਸਾਡੀ ਬਿਮਾਰੀ ਆ, ਇਸ ਨੂੰ ਕਹਿੰਦੇ ਆ ਰੀਹ ਦਾ ਇਲਾਜ। ਇਹ ਕਮਰ ਦੇ ਦਰਦ ਹੁੰਦਾ, ਗੋਡਿਆਂ ਦਾ ਦਰਦ ਹੁੰਦਾ ਅਤੇ ਬਾਅਦ ਦੇ ਵਿੱਚ ਅੱਖਾਂ 'ਤੇ ਵੀ ਅਸਰ ਪੈਂਦਾ, ਸਰਵਾਈਕਲ ਹੋ ਜਾਂਦਾ, ਸੁਣਨੋਂ ਵੀ ਘੱਟ ਦੁੱਖ। ਅਤੇ ਇਹ ਚੀਜ਼ਾਂ ਉਹ ਕਿਉਂ ਹੁੰਦੀਆਂ ਨੇ? ਇਹ ਕਮਰ ਤੋਂ ਇੱਕ ਨਾੜ ਬਲੋਕ ਹੁੰਦੀ ਆ। ਉਹ ਜਦੋਂ ਨਾੜ ਬਲੋਕ ਹੋ ਜਾਂਦੀ ਆ, ਯਾਨੀ ਖੂਨ ਹੌਲੀ ਹੌਲੀ ਤੁਰਦਾ। ਜਿਵੇਂ ਕਿਸੇ ਚੀਜ਼ ਦੀ ਫਾਸਟ 90 ਡਿਗਰੀ ਤੋਂ ਉਹਨੇ ਮੁੜਨਾ ਹੁੰਦਾ ਤਾਂ 90 ਡਿਗਰੀ ਤੋਂ ਖੂਨ ਨਹੀਂ ਮੁੜਦਾ, ਘੱਟ ਡਿਗਰੀ ਤੋਂ ਮੁੜ ਜਾਂਦਾ। ਉਸ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪੂਰੀ ਜਿਹੜੀ ਖੁਰਾਕ ਹੈ ਜਾਂ ਲਹੂ ਆ, ਉਹ ਪੂਰਾ ਜਾਂਦਾ ਨਹੀਂ, ਇਸ ਲਈ ਉਹ ਦਰਦ ਰਹਿਣਾ ਸ਼ੁਰੂ ਹੋ ਜਾਂਦਾ। ਰੀਹ ਦਾ ਮਤਲਬ ਇਹ ਹੁੰਦਾ ਕਿ ਬੰਦਾ ਰਿੰਗੜ ਕੇ ਤੁਰ ਜਾਂਦਾ ਜਾਂ ਲੰਗ ਮਾਰ ਕੇ ਤੁਰੂ, ਜਾਂ ਕਿ ਉਹਦਾ ਸਰੀਰ ਟੇਢਾ ਹੋ ਜੂ ਖੱਬੇ ਪਾਸੇ ਨੂੰ ਜਾਂ ਮੂਹਰਲੇ ਪਾਸੇ ਨੂੰ। ਉਹ ਜਦੋਂ ਮੂਹਰਲੇ ਪਾਸੇ ਨੂੰ ਹੋ ਜਾਂਦਾ ਤਾਂ ਫਿਰ ਉਹ ਬੜਾ ਔਖਾ ਹੋ ਕੇ ਤੁਰਦਾ।
ਤੇ ਜਿਹੜੇ ਛੱਲੇ ਤੁਸੀਂ ਬਣਾਉਂਦੇ ਹੋ, ਆਪ ਬਣਾਉਂਦੇ ਹੋ ਜਾਂ ਫਿਰ ਕਿੱਥੋਂ ਲੈ ਕੇ ਆਉਂਦੇ ਹੋ?
ਨਹੀਂ, ਛੱਲੇ ਕਿਤੋਂ ਨਹੀਂ ਲੈਂਦੇ ਅਸੀਂ। ਉਹ ਇੱਕ ਤਾਰ ਹੁੰਦੀ ਆ, ਉਹ ਤਾਰ ਦਾ ਮਤਲਬ ਇਹੀ ਹੁੰਦਾ ਕਿ ਉਸ ਜਦੋਂ ਅਸੀਂ ਉਹਨੂੰ exercise ਕਰਾਉਂਦੇ ਹਾਂ ਤਾਂ ਉਹ ਸਾਰੇ ਸਰੀਰ ਨੂੰ ਵਾਈਬਰੇਟ ਕਰਦਾ। ਉਹ ਜਦੋਂ ਵਾਈਬਰੇਟ ਕਰਦਾ ਤਾਂ ਉਹਦੀ ਜਿਹੜੀ ਨਾੜ ਦੇ ਉੱਤੇ ਅਸੀਂ ਉਹ ਛੱਲਾ ਪਾ ਦਈਦਾ। ਜਦੋਂ ਉਹ ਸੈਰ ਕਰਦਾ ਜਾਂ ਐਕਸਰਸਾਈਜ਼ਾਂ ਕਰਦਾ, ਉਹ ਸਰੀਰ ਵੀ ਉਹਦੇ ਨਾਲ ਹੀ ਸਾਰੀਆਂ ਨਾੜਾਂ ਵਾਈਬਰੇਟ ਕਰਦੀਆਂ। ਉਹ ਜਦੋਂ ਵਾਈਬਰੇਟ ਕਰਦੀਆਂ ਤਾਂ ਉਹਦਾ ਜਿਹੜਾ ਖੂਨ ਜੰਮਿਆ ਹੁੰਦਾ ਉਹ ਸਾਰਾ ਤੁਰ ਜਾਂਦਾ, ਬਿਮਾਰੀ ਆਪਣੇ ਆਪ ਹੀ ਠੀਕ ਹੋ ਜਾਂਦੀ।
ਜਿਵੇਂ ਕਿ ਤੁਸੀਂ ਕਹਿ ਰਹੇ ਹੋ, ਆਹ ਵਾਲੀ ਤਾਰ ਦੀ ਗੱਲ ਕਰ ਰਹੇ ਹੋ, ਇਸ ਤਾਰ ਦੇ ਵਿੱਚ ਕੁਝ ਇੱਦਾਂ ਦੀ ਪਾਵਰ ਹੈਗੀ ਹੈ ਕਿ ਪੂਰਾ ਸਰੀਰ ਜੋ ਕਿ ਇਹਨੂੰ ਪਾ ਕੇ ਪੂਰਾ ਸਰੀਰ ਜਿਹੜਾ ਵਾਈਬ੍ਰੇਟ ਕਰਦਾ ਹੈ, ਕਿ ਇਹ ਕੁਦਰਤੀ ਹੈ?
ਦੇਖੋ, ਕੋਈ ਵੀ ਸਬਸਟੈਂਸ ਹੈ, ਕੋਈ ਵੀ ਮੈਟਰ ਹੈ, ਕੋਈ ਵੀ ਇਨਸਾਨ ਆ, ਹਰੇਕ ਚੀਜ਼ ਦੇ ਵਿੱਚ ਆਪੋ ਆਪਣੇ ਗੁਣ ਅਤੇ ਤਾਕਤ ਹੁੰਦੀ ਹੈ। ਪਰ ਜੇ ਉਹ ਤਾਕਤ ਦੇ ਗੁਣ ਨੂੰ ਪਛਾਣਿਆ ਜਾਵੇ ਤਾਂ ਉਹ ਇੱਕ ਬੰਦਾ ਡਾਕਟਰ ਬਣ ਜਾਂਦਾ। ਜੇ ਉਹ ਸਮਾਜਿਕ ਸਾਈਡ ਦੇ ਵਿੱਚ ਚਲਿਆ ਜਾਵੇ ਤਾਂ ਇੱਕ ਉਹ ਪ੍ਰੀਚਰ ਵਧੀਆ ਬਣ ਜਾਂਦਾ। ਜੇ ਆਪਾਂ ਜੀਵਨ ਦੇ ਵਿੱਚ ਆਪਾਂ ਵਧੀਆ ਸਿਹਤ ਨੂੰ ਬਰਕਰਾਰ ਰੱਖਣਾ ਤਾਂ ਇੱਕ ਉਹ ਹੈਲਥ ਮੁਤਾਬਕ ਬੰਦਾ 80 ਸਾਲ, 90 ਸਾਲ, 100 ਸਾਲ ਤੱਕ ਉਹ ਜਿਉਂਦਾ ਰਹਿੰਦਾ। ਬਿਨਾਂ ਦਵਾਈਆਂ ਤੋਂ ਲੋਕ ਜਿਉਂਦੇ ਨੇ। ਕਈਆਂ ਨੂੰ ਪੁੱਛੀਦਾ, ਉਹ ਕਹਿੰਦਾ ਦਵਾਈ ਖਾਂਦੇ ਨਹੀਂ ਅਸੀਂ। ਕਈ ਇਹੋ ਜਿਹੇ ਆ ਜਿਹੜੇ ਕਹਿੰਦੇ ਅਸੀਂ ਹਰ ਰੋਜ਼ ਦੀ ਤਕਰੀਬਨ ਵੀ 10,000 ਦੀ, 5,000 ਦੀ, 15,000 ਦੀ ਦਵਾਈ ਖਾਂਦੇ ਹਾਂ। ਪਰ ਇਹ ਜਿਹੜੀ ਕੋਈ ਵੀ ਕਹਿੰਦੇ ਆ ਮੈਟਰ ਜਿੱਥੋਂ ਇਲੈਕਟ੍ਰੋਨਿਕ, ਨਿਊਟਰਨ, ਪ੍ਰੋਟੋਨ, ਇਹ ਜਿਹੜਾ ਬਣਿਆ, ਇਹ ਇਹਨਾਂ ਚੀਜ਼ਾਂ ਤੋਂ ਹੀ ਬਣਿਆ। ਜਿਹੜੀਆਂ ਸਾਰੀਆਂ ਚੀਜ਼ਾਂ ਬਣਦੀਆਂ ਨੇ, ਕੋਈ ਵੀ ਤਾਕਤ ਦੀ ਬਣਦੀ ਆ, ਇਹ ਕੈਮੀਕਲ ਦੇ ਉੱਤੇ ਸਾਰੀ ਚੀਜ਼ਾਂ ਚੱਲਦੀਆਂ ਨੇ। ਔਰ ਇਹ ਜਿਹੜੀ ਤਾਰ ਹੈ, ਇਹ ਜਦੋਂ ਅਸੀਂ ਉੱਤੇ ਪਾ ਦਿੰਦੇ ਹਾਂ, ਫਿਰ ਇਹ ਆਪਣਾ ਕੰਮ ਆਪ ਹੀ ਕਰਦੀ ਆ। ਹਾਂਜੀ।
ਬਾਪੂ ਜੀ, ਕਿੰਨੇ ਸਾਲ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ?
ਤਕਰੀਬਨ ਮੈਨੂੰ 35-40 ਸਾਲ ਹੋ ਗਏ ਜੀ। ਹਾਂ, ਇਹ ਜਦੋਂ ਅਸੀਂ ਆਰਮੀ ਦੇ ਵਿੱਚ ਸੀ, ਆਰਮੀ ਦੇ ਵਿੱਚ ਮੇਰਾ ਟਰੇਡ ਜਿਹੜਾ ਸੀਗਾ ਉਹ ਇੱਕ ਮਕੈਨੀਕਲ ਟਰੇਡ ਸੀ। ਉਹ ਮਕੈਨੀਕਲ ਟਰੇਡ ਦੇ ਵਿੱਚ ਅਤੇ ਸਾਨੂੰ ਜਿਹੜੀ ਟ੍ਰੇਨਿੰਗ ਉੱਥੇ ਦਿੱਤੀ ਜਾਂਦੀ ਆ ਪਹਿਲਾਂ, ਉਹਨੂੰ ਫਸਟ ਏਡ ਕਹਿੰਦੇ ਆ। ਫਸਟ ਏਡ ਦੇ ਵਿੱਚ ਜਿਵੇਂ ਕਿਸੇ ਦੇ ਸੱਪ ਲੜ ਗਿਆ ਜਾਂ ਇਹ ਹੋ ਗਿਆ, ਫਲਾਨਾ ਹੋ ਗਿਆ, ਉਹਦਾ ਇਲਾਜ ਕਿਵੇਂ ਕਰਨਾ, ਉਹਦੀ ਪ੍ਰੀ ਟ੍ਰੇਨਿੰਗ ਸਾਨੂੰ ਦਿੱਤੀ ਜਾਂਦੀ ਆ। ਉਹ ਪ੍ਰੀ ਟ੍ਰੇਨਿੰਗ ਦੇ ਅਸੀਂ ਉਹ ਜੇ ਸਾਰੀ ਉਮਰ ਰੱਖੀਏ ਯਾਦ, ਤਾਂ ਬੰਦਾ ਕਦੇ ਡੋਲਦਾ ਨਹੀਂ ਹੈ। ਕਈ ਲੋਕ ਆਏ ਉਹ ਚੀਜ਼ਾਂ ਨੂੰ ਛੱਡ ਦਿੰਦੇ ਨੇ, ਧਿਆਨ ਨਹੀਂ ਦਿੰਦੇ। ਹੁਣ ਸਕੂਲ ਦੇ ਵਿੱਚ ਇੱਕ ਕਲਾਸ ਦੇ ਵਿੱਚ 40 ਬੱਚੇ ਹੁੰਦੇ ਆ, 40 ਬੱਚਿਆਂ ਦੇ ਵਿੱਚੋਂ 2-4 ਹੀ ਬੰਦੇ ਵਧੀਆ ਬੱਚੇ ਨਿਕਲਦੇ ਆ, ਤੇ ਬਾਕੀ ਤਾਂ ਸਾਰੇ ਗੁੱਲੀ ਡੰਡੇ ਖੇਡਣ ਵਾਲੇ ਹੁੰਦੇ। ਤਾਂ ਇਸੇ ਦੇ ਨਾਲ ਹੀ ਜਿਹੜਾ ਬੰਦਾ ਕਿਸੇ ਚੀਜ਼ ਦੇ ਉੱਤੇ ਧਿਆਨ ਦੇ ਨਾਲ ਕੰਮ ਕਰਦਾ, ਉਹਦੇ ਜ਼ਿੰਦਗੀ ਬਹੁਤ ਵਧੀਆ ਰਹਿੰਦੀ ਆ, ਨਹੀਂ ਤਾਂ ਬਾਕੀ ਐਵੇਂ ਧੂੜ 'ਚ ਲੱਤਾਂ ਮਾਰਨ ਵਾਲੀ ਗੱਲ ਹੋ ਜਾਂਦੀ ਹੈ।
ਬਾਪੂ ਜੀ, ਇਹ ਜਿਹੜਾ ਛੱਲਾ ਆ ਕਿੰਨੇ ਦਿਨਾਂ ਤੱਕ ਪਾ ਕੇ ਰੱਖੀਦਾ ਹੁੰਦਾ ਕਿ ਲੋਕ ਜਿਹੜੇ ਆ ਉਹਨਾਂ ਨੂੰ ਆਪਣੇ ਦਰਦ ਤੋਂ ਜਿਹੜੀ ਰਾਹਤ ਮਿਲ ਜਾਂਦੀ ਹੈ?
ਇਹ ਛੱਲਾ ਜੇ ਤਾਂ ਉਹ ਸਾਰੀ ਉਮਰ ਪਾਈ ਰੱਖੇ ਤਾਂ ਸਾਰੋ ਬਾਰੇ ਵਧੀਆ, ਕਿਉਂਕਿ ਇਸ ਛੱਲੇ ਦੀ ਵਜ੍ਹਾ ਦੇ ਨਾਲ ਹੀ ਉਹਨੇ ਸੈਰ ਕਰਨੀ ਆ, ਇਸੇ ਛੱਲੇ ਦੀ ਵਜ੍ਹਾ ਦੀ ਨਾਲ ਉਹਨੇ exercise ਕਰਨੀ ਆ। ਜਦੋਂ ਸੈਰ ਤੇ exercise ਕਰੂਗਾ, ਉਹ ਸਾਰੀ ਉਮਰ ਫਿੱਟ ਰਹੂਗਾ।
ਵੈਸੇ ਇਲਾਜ ਕਿੰਨੇ ਦਿਨਾਂ ਤੱਕ ਚੱਲਦਾ ਹੈ ਇਹਦਾ?
ਇਹ ਇਲਾਜ ਤਾਂ ਅਸੀਂ ਤਾਂ ਇੱਕ ਵਾਰੀ ਹੱਥ ਲਾਉਣਾ, ਸਿਰਫ 2 ਮਿੰਟ ਜਾਂ 4 ਮਿੰਟ। ਉਹਨੂੰ ਸਾਰੀ ਅਸੀਂ ਪ੍ਰਕਿਰਿਆ ਇੱਥੇ ਲਟਾ ਕੇ ਜਾਂ ਹੋਰ ਕੋਈ ਸਾਰੀ ਫਿਜ਼ੀਕਲ exercise ਉਹਨੂੰ ਸਮਝਾ ਕੇ ਭੇਜ ਦੇਈਦਾ, ਫਿਰ ਉਹ ਆਟੋਮੈਟਿਕ ਹੀ ਕਰਦਾ ਰਹਿੰਦਾ।
ਇਕੱਲੇ ਸਿਰਫ ਛੱਲੇ ਹੀ ਬਣਾ ਕੇ ਦਿੰਦੇ ਹੋ ਕਿ ਨਾਲ ਕੋਈ ਮੈਡੀਸਨ ਵਗੈਰਾ ਵੀ ਦਿੰਦੇ ਹੋ, ਦਵਾਈ ਵਗੈਰਾ ਵੀ ਦਿੰਦੇ ਹੋ?
ਅਸੀਂ ਦਿੰਦੇ ਕਿਸੇ ਨੂੰ, ਕਿਉਂ ਇਹ 'ਤੇ ਮੈਡੀਸਨ ਕੋਈ ਕੰਮ ਹੀ ਨਹੀਂ ਕਰਦੀ, ਅਸੀਂ ਬਿਨਾਂ ਮੈਡੀਸਨ ਤੋਂ ਹੀ ਕੰਮ ਕਰਦੇ ਹਾਂ।
ਤੇ ਬਾਪੂ ਜੀ, ਇੱਕ ਲਾਸਟ ਕੁਐਸਚਨ, ਮੈਂ ਵੀ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕ ਕੁਐਸਚਨ ਜ਼ਰੂਰ ਹੋਊਗਾ ਕਿ ਸਾਰਿਆਂ ਨੂੰ ਐਂ ਆ ਕਿ ਹਰ ਕੋਈ ਦਵਾਈਆਂ ਖਾ ਖਾ ਕੇ ਬਹੁਤ ਜ਼ਿਆਦਾ ਥੱਕ ਗਿਆ। ਬਾਪੂ ਜੀ, ਐਡਰੈਸ ਆਪਣਾ ਇੱਕ ਵਾਰੀ ਦੱਸ ਦਿੰਦੇ ਨਾ, ਜਿਹੜੀ ਸਾਡੀ ਆਡੀਅੰਸ ਹੈ ਉਹ ਦੇਖ ਰਹੀ ਹੈ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਤੁਹਾਡਾ ਐਡਰੈਸ ਕਿੱਥੇ ਹੈ ਤੇ ਉਹਨਾਂ ਨੂੰ ਆਉਣ 'ਚ ਕੋਈ ਪ੍ਰੋਬਲਮ ਨਾ ਹੋਵੇ।
ਉਹ ਅਸੀਂ WhatsApp 'ਤੇ ਸਾਡਾ ਸਾਰਾ ਚੱਲ ਜਾਂਦਾ, ਨੰਬਰ ਦੱਸ ਦੇਈਦਾ, ਐਡਰੈਸ ਦੱਸ ਦੇਈਦਾ ਸਾਰਾ। ਸਾਡੀ ਰਿਹਾਇਸ਼ ਹੈ ਮੰਡੀ ਮੁੱਲਾਂਪੁਰ, ਦਾਖਾ, ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਸਾਡੀ ਜਿਹੜੀ ਸਥਿਤੀ ਹੈ, ਉਹ ਜਗ੍ਹਾ ਹੈ, ਉਹ ਰਾਏਕੋਟ ਰੋਡ ਦੇ ਉੱਤੇ ਆ, ਸੁਧਾਰ ਸਾਈਡ ਨੂੰ, ਰੇਲਵੇ ਬ੍ਰਿਜ ਪਾਰ ਕਰਕੇ, ਅਤੇ ਉੱਥੇ ਸਾਡੀ ਰੈਸੀਡੈਂਸ ਹੈ। ਬਾਹਰ ਸਾਡਾ ਬੋਰਡ ਲੱਗਿਆ ਹੋਇਆ, ਰੀਹ ਦਾ ਪੱਕਾ ਇਲਾਜ, ਜਦੋਂ ਮਰਜ਼ੀ ਆ ਜਾਓ
ਤੇ ਆਪਣਾ ਇਲਾਜ ਕਰੋ।
ਇਲਾਜ ਕਰਵਾ ਲਓ।
ਤੇ ਕਿੰਨੇ ਬਿਮਾਰੀਆਂ ਦਾ ਇਲਾਜ ਕਰਦੇ ਹੋ?
ਜਿਵੇਂ ਸ਼ੂਗਰ ਹੋਵੇ, ਇਹਦੀ ਅਸੀਂ ਦਵਾਈ ਨਹੀਂ ਲੈਣ ਦਿੰਦੇ, BP ਹੋਵੇ ਉਹਦੀ ਦਵਾਈ ਨਹੀਂ ਲੈਣ ਦਿੰਦੇ, ਅਤੇ ਹੋਰ ਕਈ ਇਹੋ ਜਿਹੀਆਂ ਚੀਜ਼ਾਂ ਨੇ, ਜਿਵੇਂ ਸਿਰ ਆਹ ਗੋਡੇ ਆ, ਗੋਡੇ ਦੁਖਦੇ ਆ, ਕਮਰ ਦਰਦ ਕਰਦੀ ਆ, ਇਹਦਾ ਅਸੀਂ ਕਦੇ ਆਪਰੇਸ਼ਨ ਨਹੀਂ ਹੋਣ ਦਿੱਤਾ ਗੋਡਿਆਂ ਦਾ ਅਤੇ ਕਮਰ ਦਾ। ਸਿਰਫ ਉਹਨੂੰ ਐਕਸਰਸਾਈਜ਼ਾਂ ਦੇ ਨਾਲ ਹੀ ਠੀਕ ਕਰਦੇ ਹਾਂ, ਚਾਹੇ ਪੀਰੀਅਡ ਉਹਦਾ ਮਹੀਨਾ ਲੱਗ ਜੇ, ਚਾਹੇ 15 ਦਿਨ ਲੱਗ ਜਾਣ, ਚਾਹੇ 2 ਮਹੀਨੇ ਲੱਗ ਜਾਣ। ਪਰ ਸਾਡੇ ਜਿਹੜੇ ਆਮ ਲੋਕਾਂ ਦੇ ਵਿੱਚ ਇਹ ਹੈਗੀ ਆ ਵੀ ਗੋਲੀ ਖਾਧੀ ਦਮ ਜਲੰਧਰ, ਬਈ ਹੁਣੇ ਠੀਕ ਹੋਣਾ ਚਾਹੀਦਾ। ਪਰ ਇਹ ਧਾਰਨਾ ਜਿਹੜੀ ਆਯੁਰਵੈਦਿਕ ਵਾਲੀ ਧਾਰਨਾ, ਇਹ ਥੋੜ੍ਹੀ ਜਿਹੀ ਲੌਂਗ ਪੀਰੀਅਡ ਵਾਲੀ ਹੁੰਦੀ ਆ। ਇਹਨੂੰ ਥੋੜ੍ਹਾ ਜਿਹਾ ਲੌਂਗ ਪੀਰੀਅਡ ਦੇ ਨਾਲ ਉਹਨੂੰ ਚੱਲਣਾ ਪੈਂਦਾ, ਇਹ ਚੱਲਣਾ ਪੈਂਦਾ ਐਕਸਰਸਾਈਜ਼ਾਂ ਦੇ ਹਿਸਾਬ ਨਾਲ। ਜੇ ਅਸੀਂ ਜ਼ਿਆਦਾ ਹਾਰਡ ਕੋਈ ਦਵਾਈ ਖਾਵਾਂਗੇ ਤਾਂ ਸਾਡੇ ਫੇਫੜਿਆਂ ਦੇ, ਕਿਡਨੀ 'ਤੇ, ਬਾਲਬ 'ਤੇ, ਇਸ ਹਾਰਟ 'ਤੇ, ਉਹ ਸਾਰੀਆਂ ਬਿਮਾਰੀਆਂ ਦਾ ਅਸਰ ਹੁੰਦਾ ਹੀ ਹੁੰਦਾ। ਕਿਉਂ ਹੁਣ ਪੁਰਾਣਾ ਜ਼ਮਾਨਾ ਤਾਂ ਹੈ ਨਹੀਂ, ਪੁਰਾਣੇ ਜ਼ਮਾਨੇ 'ਚ ਲੋਕ ਤਕੜੇ ਹੁੰਦੇ ਸੀ। ਹੁਣ ਤਾਂ ਕੈਮੀਕਲ ਇਹੋ ਜਿਹੇ ਆ, ਜੇ ਮਾੜਾ ਜਿਹਾ ਵੱਧ ਕੈਮੀਕਲ ਹੋ ਜੇ ਤਾਂ ਬੰਦਾ ਜਦੇ ਹੀ ਡਿੱਗ ਪੈਂਦਾ। ਪਹਿਲਾਂ ਕਦੇ ਨੂੰ ਕਿਸੇ ਹਾਰਟ ਅਟੈਕ ਘੱਟ ਹੀ ਹੁੰਦੇ ਸੀ, ਅੱਜ ਕੱਲ੍ਹ ਤਾਂ 22 ਸਾਲ ਦਾ, 18 ਸਾਲ ਦਾ ਬੱਚੇ ਮਰ ਰਹੇ ਨੇ, ਸਿਰਫ ਇਹ ਕੈਮੀਕਲ ਦੀ ਵਜ੍ਹਾ ਦੇ ਨਾਲ ਹੀ ਹੋ ਰਿਹਾ। ਇੱਕ ਐਕਸਰਸਾਈਜ਼ਾਂ ਹੈ ਨਹੀਂ, ਇੱਕ ਕੰਮ ਘੱਟ ਗਏ, ਕੰਮ ਕੋਈ ਕਰਕੇ ਰਾਜੀ ਨਹੀਂ। ਜੇ ਕਿਸੇ ਨੇ ਮਾੜਾ ਜਿਹਾ ਦੁਕਾਨ ਤੋਂ ਸੌਦਾ ਵੀ ਲੈਣ ਜਾਣਾ, ਉਹ ਵੀ ਮੋਟਰਸਾਈਕਲ ਦਾ ਗੱਡੀ ਤੋਂ ਬਿਨਾਂ ਤੁਰਦਾ ਨਹੀਂ। ਅਸੀਂ 10-10 ਕਿਲੋਮੀਟਰ ਭੱਜ ਕੇ ਜਾਂਦੇ ਹੁੰਦੇ ਸੀ ਸਕੂਲ ਕਾਲਜਾਂ 'ਚ। ਹੁਣ ਕਿਸੇ ਨੂੰ ਹੁਣ ਤਾਂ ਤੈਨੂੰ ਮੇਰਾ ਖਿਆਲ 15 ਕਦਮ 'ਤੇ ਸਕੂਲ ਜਾਂ 2 ਕਿਲੋਮੀਟਰ 'ਤੇ ਕਾਲਜ ਖੁੱਲ੍ਹੇ ਹੋਏ ਨੇ। ਜਦੋਂ ਮਰਜ਼ੀ ਚਲੇ ਜਾਓ, ਜਦੋਂ ਮਰਜ਼ੀ ਜਾਓ। ਜੇ ਨਾ 10 ਦਿਨ ਨਾ ਵੀ ਜਾਈਏ ਤਾਂ ਵੀ ਇਹਦੇ 'ਤੇ ਮੋਬਾਈਲ 'ਤੇ ਪੜ੍ਹ ਕੇ ਕੰਮ ਸਰ ਜਾਂਦਾ।
ਕਹਿਣ ਦਾ ਮਤਲਬ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਨਵੀਂ ਤਕਨੀਕਾਂ ਆ ਰਹੀਆਂ, ਉਹਨਾਂ ਨੇ ਲੋਕਾਂ ਨੂੰ, ਇਨਸਾਨਾਂ ਨੂੰ ਜਿਹੜਾ ਆ ਕਮਜ਼ੋਰ ਬਣਾ ਕੇ ਰੱਖਤਾ ਹੈ।
ਕਮਜ਼ੋਰ ਤਾਂ ਐਵੇਂ ਹੁੰਦਾ ਜੇ ਕਿਸੇ ਨੇ ਹਿੱਲਣਾ ਹੀ ਨਹੀਂ। ਜਦੋਂ ਕੋਈ ਵੀ ਆ, ਆਪਾਂ ਧਰਤੀ 'ਤੇ ਬੀਜ ਬੀਜਦੇ ਆ, ਉਹਨੂੰ ਪਹਿਲਾਂ ਵਾਹੁੰਦੇ ਆ, ਉਹਨੂੰ ਵਾਹੁਣ ਤੋਂ ਬਾਅਦ ਪਹਿਲਾਂ ਪਾਣੀ ਦਿੰਦੇ ਆ, ਫਿਰ ਵਾਹੁੰਦੇ ਆ, ਜਦੋਂ ਵੱਤ ਹੋ ਜਾਂਦੀ ਆ ਫਿਰ ਬੀਜ ਕਰਦੇ ਆ। ਸਾਰੇ ਸਰੀਰ ਨੂੰ ਜਿਵੇਂ ਤਿਆਰ ਕਰਨਾ, ਜਿਵੇਂ ਬੱਚੇ ਨੂੰ ਪੜ੍ਹਾਉਂਦੇ ਆ ਗਾਹਾਂ ਤੱਕ ਪੜ੍ਹਦਾ, ਐਵੇਂ ਇਹ ਸਾਡਾ ਸਰੀਰ ਹੈ। ਇਹਨੂੰ ਵੀ ਅਸੀਂ ਜੇ ਦਵਾਈਆਂ ਤੋਂ ਰਹਿਤ ਕਰਨਾ ਤਾਂ ਸਾਨੂੰ exercise ਅਤੇ ਗਰਾਊਂਡ ਦੇ ਨਾਲ ਜੁੜਨਾ ਪਊ। ਹੁਣ ਗੱਲ ਇਹ ਆ ਕਿ ਇੱਕ ਪਿੰਡ ਦੇ ਵਿੱਚ 20,000 ਦੀ ਆਬਾਦੀ ਹੈ, ਉਹਦੇ 20-20 ਹਜ਼ਾਰ ਦੇ ਵਿੱਚੋਂ 100 ਜਾਂ 50 ਬੰਦੇ ਸੈਰ ਨਹੀਂ ਕਰਦੇ। ਵੈਸੇ ਕਰਨੀ ਚਾਹੀਦੀ ਆ 18-19 ਹਜ਼ਾਰ ਨੂੰ, ਕੋਈ ਕਰਦਾ? ਗਰਾਊਂਡ ਵੀ ਬਣੇ ਹੋਏ ਆ, ਸਾਰੀ ਚੀਜ਼ ਕਰੀ ਆ, ਪਰ ਜਾਂਦਾ ਕੋਈ ਨਹੀਂ। ਬਿਮਾਰੀਆਂ ਤਾਂ ਆਪਣੇ ਆਪ ਹੀ ਵਧਣੀਆਂ।
ਸੋ ਜਿਵੇਂ ਕਿ ਅਸੀਂ ਬਾਪੂ ਜੀ ਨਾਲ ਗੱਲਬਾਤ ਕਰਾ ਦਈਏ ਤੇ ਗੱਲ ਕੀਤੀ ਜਾਵੇ ਛੱਲੇ ਦੀ, ਤੇ ਇਹਨਾਂ ਦਾ ਕਹਿਣਾ ਹੈ ਕਿ ਛੱਲੇ ਪਵਾ ਕੇ ਜਿੰਨਾ ਮਰਜ਼ੀ ਪੁਰਾਣਾ ਤੋਂ ਪੁਰਾਣਾ ਦਰਦ ਤੇ ਬਿਮਾਰੀਆਂ ਦੂਰ ਕੀਤੀ ਜਾ ਸਕਦੀਆਂ ਨੇ। ਐਡਰੈਸ ਤੁਹਾਨੂੰ ਸਾਰੇ ਆਮ ਦੱਸ, ਐਡਰੈਸ ਦੀ ਗੱਲ ਹੋ ਰਹੀ ਹੈ ਤੇ ਐਡਰੈਸ ਵੀ ਤੁਹਾਨੂੰ ਦੱਸਤਾ ਹੈ ਕਿ ਕਿੱਥੇ ਇਹਨਾਂ ਦਾ ਐਡਰੈਸ ਹੈ। ਜੇ ਤੁਹਾਨੂੰ ਵੀ ਕਿਸੇ ਤਰੀਕੇ ਦਾ ਕੋਈ ਰੋਗ ਆ, ਕੋਈ ਪ੍ਰੋਬਲਮ ਆ, ਕੋਈ ਪਰੇਸ਼ਾਨੀ ਆ, ਤੇ ਇੱਕ ਵਾਰੀ ਆ ਕੇ ਜ਼ਰੂਰ ਵਿਜ਼ਿਟ ਕਰ ਲਓ। ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਮਨੀਸ਼ ਕੁਮਾਰ ਨਾਲ।